ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਹੁਕਮਾਂ ਦੀ ਉਲੰਘਣਾ ਹੋ ਰਹੀ ਹੈ। ਅੱਜ ਜਥੇਦਾਰ ਸਾਹਿਬ ਜਿਸ ਤਰੀਕੇ ਦੇ ਨਾਲ ਦਮਦਮਾ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੂੰ ਹਟਾਇਆ ਗਿਆ, ਗਿਆਨੀ ਸੁਲਤਾਨ ਸਿੰਘ ਉਹਨਾਂ ਦੇ ਉੱਤੇ ਰੋਜ਼ਮਰਾ ਦੇ ਉਹਨਾਂ ਦੀ ਕਿਰਦਾਰ ਕੁਸ਼ੀਆਂ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹਨਾਂ ਸਿੰਘ ਸਾਹਿਬਾਂ ਦੀਆਂ ਜਿਹੜੀਆਂ ਆਇਡੈਂਟੀਟੀਆਂ ਨੇ, ਇਹਨਾਂ ਨੂੰ ਬਰਕਰਾਰ ਰਖਵਾਉਣ ਵਾਸਤੇ ਸਮੂਹ ਹਿੰਦੁਸਤਾਨ ਦੇ ਭਰ ਦੇ ਲੋਕਾਂ ਨੂੰ ਇਕੱਠਾ ਕਰਕੇ ਪੰਥਕ ਕਨਵੈਨਸ਼ਨ ਬੁਲਾਈ ਜਾਏ ਔਰ ਉਹਨਾਂ ਦੀਆਂ ਸਲਾਹਾਂ ਲਈਆਂ ਜਾਣ ਔਰ ਸਾਰਿਆਂ ਨੂੰ ਇਕਜੁੱਟ ਹੋਣ ਵਾਸਤੇ ਇੱਕ ਹੋਕਾ ਦਿੱਤਾ ਜਾਏ। ਇਸ ਕਰਕੇ ਅੱਜ ਇਹ ਮੀਟਿੰਗ ਬੁਲਾਈ ਗਈ। 19 ਤਰੀਕ ਸ਼ਾਮੀ 4 ਵਜੇ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਇਹ ਮੀਟਿੰਗ ਸੱਦੀ ਜਾ ਰਹੀ ਹੈ ਔਰ ਮੈਂ ਸਮੂਹ ਸੰਗਤਾਂ ਨੂੰ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਾਂਗਾ ਕਿ ਇਸ ਕਨਵੈਨਸ਼ਨ ਦਾ ਹਿੱਸਾ ਬਣੀਏ। ਅੱਜ ਪੰਥ ਜਿਸ ਹਾਲਾਤਾਂ ਦੇ ਵਿੱਚ ਪਹੁੰਚ ਚੁੱਕਾ ਹੈ, ਅੱਜ ਪੰਥਕ ਜਿਹੜੀਆਂ ਚੁਣੌਤੀਆਂ ਸਾਨੂੰ ਮਿਲ ਰਹੀਆਂ ਨੇ, ਭਾਵੇਂ ਉਹ ਸਾਡੇ ਅੰਦਰੋਂ ਮਿਲ ਰਹੀਆਂ ਹੋਣ ਆਪਣੇ ਵਿੱਚੋਂ ਹੀ ਜਾਂ ਬਾਹਰੋਂ ਮਿਲ ਰਹੀਆਂ ਹੋਣ, ਮਗਰ ਇਹਨਾਂ ਪੰਥਕ ਚੁਣੌਤੀਆਂ ਨੂੰ ਸਾਹਮਣਾ ਕਰਨ ਵਾਸਤੇ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਸੋ 19 ਫਰਵਰੀ ਨੂੰ ਲੱਖੀ ਸ਼ਾਹ ਵਣਜਾਰਾ ਹਾਲ ਸ਼ਾਮੀ 4 ਵਜੇ ਇਸ ਕਨਵੈਨਸ਼ਨ ਦੇ ਵਿੱਚ ਹਿੱਸਾ ਬਣਨ, ਮੈਂ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ।
कौन कौन इस कन्वेंशन में शामिल हो रहा है और क्या क्या इसमें जो विचार है वो रखे जाएंगे?
ਦੇਖੋ, ਅਸੀਂ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਂ ਨੂੰ ਵੀ ਬੁਲਾ ਰਹੇ ਹਾਂ। ਇਹਦੇ ਵਿੱਚ ਵੱਡੀਆਂ ਜਥੇਬੰਦੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਨੂੰ ਵੀ ਬੁਲਾਵਾਂਗੇ। ਜਿਹੜੇ ਵੱਡੇ ਸੰਪਰਦਾਵਾਂ ਨੇ, ਉਹਨਾਂ ਨੂੰ ਵੀ ਸੱਦਾ ਦੇ ਰਹੇ ਹਾਂ ਔਰ ਦੇਸ਼ ਭਰ ਦੇ ਵੱਡੇ ਜਿਹੜੀਆਂ ਸਿੰਘ ਸਭਾਵਾਂ ਨੇ, ਭਾਵੇਂ ਉਹ ਹੈਦਰਾਬਾਦ ਦੀ ਹੋਵੇ, ਭਾਵੇਂ ਕਲਕੱਤਾ ਦੀ ਹੋਵੇ, ਭਾਵੇਂ ਇੰਦੌਰ ਦੀ ਹੋਵੇ, ਭਾਵੇਂ ਅਸਾਮ ਦੀ ਹੋਵੇ, ਇਹਨਾਂ ਸਾਰਿਆਂ ਨੂੰ ਸੱਦਾ ਦਿੱਤਾ ਜਾਏਗਾ ਕਿ ਇਸ ਕਨਵੈਨਸ਼ਨ ਦਾ ਹਿੱਸਾ ਬਣਨ ਔਰ ਇਸ ਕਨਵੈਨਸ਼ਨ ਦੇ ਵਿੱਚ ਆ ਕੇ ਆਪਣੇ ਵਡਮੁੱਲੇ ਵਿਚਾਰ ਦੇਣ ਕਿ ਅਸੀਂ ਅੱਜ ਸਾਰਾ ਕੌਮ ਜਿਹੜੀ ਦੇ ਨਾਲ ਇਕੱਠੀ ਹੋ ਸਕੇ ਔਰ ਜਿਹੜੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਉਲੰਘਣਾ ਕਰਦੇ ਨੇ, ਉਹਨਾਂ ਦੇ ਨਾਲ ਕਿਸ ਤਰ੍ਹਾਂ ਨਜਿੱਠਣਾ ਹੈ, ਉਹਦੇ ਲਈ ਵਿਚਾਰ ਕੀਤੇ ਜਾਣ।
एसजीपीसी को भी इनवाइट किया गया है।
ਦੇਖੋ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੇ ਜਿਹੜਾ ਗੁਨਾਹ ਕੀਤਾ, ਕਾਲਾ ਇਤਿਹਾਸ ਲਿਖਿਆ ਹੈ ਕਿ ਇਸ ਦੌਰ ਦੇ ਵਿੱਚ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉੱਥੋਂ ਹਟਾਇਆ ਗਿਆ ਜਥੇਦਾਰੀ ਤੋਂ, ਸੋ ਇਹਨਾਂ ਦੇ ਉਹਨਾਂ ਨੂੰ ਇਸ ਕਨਵੈਨਸ਼ਨ ਵਿੱਚ ਬੁਲਾਉਣ ਦਾ ਕੋਈ ਮਕਸਦ ਨਹੀਂ ਬਣਦਾ ਔਰ ਜਿਹੜੀਆਂ ਗੱਲਾਂ ਹੋਣੀਆਂ ਨੇ, ਇਹ ਉਹਨਾਂ ਨੂੰ ਸੁਚੇਤ ਕਰਨ ਵਾਸਤੇ ਕਿ ਇਹੋ ਜਿਹੇ ਅਗਰ ਤੁਸੀਂ ਸਟੈਪ ਚੁੱਕੋਗੇ ਤੇ ਕੌਮ ਜਿਹੜੀ ਹੈ ਉਹ ਤੁਹਾਡੇ ਖਿਲਾਫ ਵੀ ਚੱਲ ਸਕਦੀ ਹੈ। ਸੋ ਮੈਂ ਸਮਝਦਾ ਕਿ ਉਹਨਾਂ ਨੂੰ ਇਸ ਮੀਟਿੰਗ ਦੇ ਵਿੱਚ ਬੁਲਾਉਣਾ ਮੁਨਾਸਬ ਨਹੀਂ ਹੈ।
कल का जी एसजीपीसी अलग हो जाती है, आप लोग अलग हो जाते हैं, पटना साहिब अलग हो जाती है और आपका नांदेड़ साहिब अलग हो जाती है। आपके ऊपर बीजेपी का समर्पित आरोप लगते हैं, उसको किस तरीके से देखें?
ਦੇਖੋ, ਜੋ ਮਰਜ਼ੀ ਆਰੋਪ ਲੱਗਦੇ ਰਹਿਣ, ਹੁਣ ਵੀ ਦਿੱਲੀ ਦੇ ਵਿੱਚ ਇਲੈਕਸ਼ਨਾਂ ਹੋਈ ਹੈ, ਹਰ ਉਸ ਸਿੱਖ ਦੀ ਮਦਦ ਕੀਤੀ ਹੈ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਜਿਹਨੇ ਮੰਗੀ ਹੈ ਸਾਡੇ ਕੋਲੋਂ, ਉਹ ਭਾਵੇਂ ਕਿਸੇ ਵੀ ਪਾਰਟੀ ਦਾ ਹੋਏ। ਜਿਹਨੇ ਨਹੀਂ ਮੰਗੀ, ਅਸੀਂ ਉਹਦੇ ਕੋਲ ਨਹੀਂ ਗਏ, ਮਗਰ ਅਸੀਂ ਓਪਨਲੀ ਜਿਹੜੀ ਸਾਡੀਆਂ, ਕਿਉਂਕਿ ਦੋ ਸੀਟਾਂ ਬੜੀਆਂ ਇੰਪੋਰਟੈਂਟ ਸੀ, ਸਰਦਾਰ ਮਨਜਿੰਦਰ ਸਿੰਘ ਸਿਰਸਾ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਰਹੇ ਆ, ਸਰਦਾਰ ਤਰਵਿੰਦਰ ਸਿੰਘ ਮਾਰਵਾ ਜਿਹੜਾ ਮੌਜੂਦਾ ਮੈਂਬਰ ਵੀ ਨੇ। ਇਹਨਾਂ ਨੂੰ ਅਗਰ ਕਿਸੇ ਪਾਰਟੀ ਨੇ ਟਿਕਟ ਦਿੱਤੀ ਹੈ ਤਾਂ ਅਸੀਂ ਉਹਨਾਂ ਲਈ ਵੀ ਗਏ ਆ। ਜਿਹੜੀ ਹੋਰ ਸੀਟਾਂ ਦੇ ਉੱਤੇ ਸਾਡੇ ਕੋਲ ਕਿਸੇ ਸਿੱਖ ਨੇ ਮਦਦ ਮੰਗੀ, ਅਸੀਂ ਬਿਲਕੁਲ ਉੱਥੇ ਗਏ ਆ। ਦੋਸ਼ ਭਾਵੇਂ ਜੋ ਮਰਜ਼ੀ ਲਾਉਂਦੇ ਰਹਿਣ, ਮਗਰ ਅੱਜ ਸਰਕਾਰਾਂ ਦੇ ਨਾਲ ਸਾਡੇ ਸੁਖਾਵੇ ਰਿਲੇਸ਼ਨ ਹੋਣ ਕਰਕੇ ਅੱਜ ਸਿੱਖਾਂ ਦੀਆਂ ਕੌਮਾਂ ਜਿਹੜੀਆਂ ਮੰਗਾਂ ਨੇ ਉਹ ਦਿਨ ਬੇ ਦਿਨ ਵਧੀਆ ਪੂਰੀਆਂ ਹੋ ਰਹੀਆਂ ਨੇ। ਸੋ ਮੈਨੂੰ ਲੱਗਦਾ ਹੈ ਕਿ ਅਗਲਾ ਜਿਹੜੀ ਹੁਣ ਦਿੱਲੀ ਸਰਕਾਰ ਬਣੇਗੀ, ਪੈਂਡਿੰਗ ਕੰਮ ਵੀ ਨੇ ਜਿਹੜੇ ਉਹ ਵੀ ਖਤਮ ਹੋਣਗੇ।
ਗਿਆਨੀ ਰਣਜੀਤ ਸਿੰਘ ਜੀ ਵੱਲੋਂ ਤਲਬ ਕਰਨ ਦੀ ਗੱਲ ਕੀਤੀ ਗਈ ਹੈ, ਚਿੱਠੀ ਪਾਈ ਗਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਗਿਆਨੀ ਰਣਜੀਤ ਸਿੰਘ?
ਗੌਰੇ ਮਸਕੀਨ ਜੀ ਵੱਲੋਂ ਪਟਨਾ ਸਾਹਿਬ।
ਦੇਖੋ, ਗੌਰੇ ਮਸਕੀਨ ਜੀ ਬਾਰੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਸਾਬਕਾ ਜਥੇਦਾਰ ਨੇ, ਮਗਰ ਉਹ ਅੱਜ ਜਿਨ੍ਹਾਂ ਦੇ ਹੱਥਾਂ 'ਚ ਖੇਡ ਰਹੇ ਨੇ ਉਹਨਾਂ ਨੂੰ ਸ਼ਾਇਦ ਲੱਗਦਾ ਹੈ ਕਿ ਇਹਨਾਂ ਨੂੰ ਵਾਪਸ ਕਿਸੇ ਨਾ ਕਿਸੇ ਅਹੁਦੇ ਤੇ ਬਿਠਾ ਦੇਣਗੇ। ਮਗਰ ਗੌਰੇ ਮਸਕੀਨ ਜੀ ਇਹ ਭੁਲੇਖਾ ਖਾ ਰਹੇ ਨੇ ਕਿ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਜ਼ਲੀਲ ਕਰਕੇ ਉੱਥੋਂ ਭਜਾਇਆ, ਉਹ ਲੋਕ ਤੁਹਾਨੂੰ ਵਾਪਸ ਆਪਣੇ ਵੱਲ ਨਹੀਂ ਲੈਣ ਲੱਗੇ, ਔਰ ਇਸ ਕਰਕੇ ਪੰਥ ਦੇ ਨਾਲ ਧਰੋਹ ਨਾ ਕਮਾਓ। ਬਾਕੀ ਤੁਸੀਂ ਸਤਿਕਾਰਯੋਗ ਹੋ, ਮੈਂ ਤੁਹਾਡੇ ਖਿਲਾਫ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਕਰਨਾ ਚਾਹੁੰਦਾ।
ਹੋ ਗਿਆ।
ਦੇ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਨੂੰ ਹਟਾਇਆ ਗਿਆ, ਗਿਆਨੀ ਸੁਲਤਾਨ ਸਿੰਘ ਉਹਨਾਂ ਦੇ ਉੱਤੇ ਰੋਜ਼ਮਰਾ ਦੇ ਉਹਨਾਂ ਦੀ ਕਿਰਦਾਰ ਕੁਸ਼ੀਆਂ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। 19 ਤਰੀਕ ਸ਼ਾਮੀ 4 ਵਜੇ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਇਹ ਮੀਟਿੰਗ ਸੱਦੀ ਜਾ ਰਹੀ ਹੈ। ਪੰਜਾਂ ਤਖਤਾਂ ਦੇ ਸਿੰਘ ਸਾਹਿਬਾਂ ਨੂੰ ਵੀ ਬੁਲਾ ਰਹੇ ਹਾਂ। ਇਹਦੇ ਵਿੱਚ ਵੱਡੀਆਂ ਜਥੇਬੰਦੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਨੂੰ ਵੀ ਬੁਲਾਵਾਂਗੇ, ਜਿਹੜੇ ਵੱਡੇ ਸੰਪਰਦਾਵਾਂ ਨੇ ਉਹਨਾਂ ਨੂੰ ਵੀ ਸੱਦਾ ਦੇ ਰਹੇ ਹਾਂ। ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੇ ਜਿਹੜਾ ਗੁਨਾਹ ਕੀਤਾ, ਕਾਲਾ ਇਤਿਹਾਸ ਲਿਖਿਆ ਹੈ ਕਿ ਇਸ ਦੌਰ ਦੇ ਵਿੱਚ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉੱਥੋਂ ਹਟਾਇਆ ਗਿਆ ਜਥੇਦਾਰੀ ਤੋਂ, ਸੋ ਇਹਨਾਂ ਦੇ ਉਹਨਾਂ ਨੂੰ ਇਸ ਕਨਵੈਨਸ਼ਨ ਵਿੱਚ ਬੁਲਾਉਣ ਦਾ ਕੋਈ ਮਕਸਦ ਨਹੀਂ ਬਣਦਾ। ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਰਕਰ ਸਾਹਿਬਾਨ ਦੀ ਮੀਟਿੰਗ ਕੀਤੀ ਹੈ ਔਰ ਫੈਸਲਾ ਲਿਆ ਕਿ ਜਿਹੜਾ ਅੱਜ ਹਾਲਾਤ ਬਣਾਤੇ ਗਏ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਹੁਕਮਾਂ ਦੀ ਉਲੰਘਣਾ ਹੋ ਰਹੀ ਹੈ। ਅੱਜ ਜਥੇਦਾਰ ਸਾਹਿਬ ਜਿਸ ਤਰੀਕੇ ਦੇ ਨਾਲ ਦਮਦਮਾ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਨੂੰ ਹਟਾਇਆ ਗਿਆ, ਗਿਆਨੀ ਸੁਲਤਾਨ ਸਿੰਘ ਉਹਨਾਂ ਦੇ ਉੱਤੇ ਰੋਜ਼ਮਰਾ ਦੇ ਉਹਨਾਂ ਦੀ ਕਿਰਦਾਰ ਕੁਸ਼ੀਆਂ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹਨਾਂ ਸਿੰਘ ਸਾਹਿਬਾਂ ਦੀਆਂ ਜਿਹੜੀਆਂ ਆਇਡੈਂਟੀਟੀਆਂ ਨੇ ਇਹਨਾਂ ਨੂੰ ਬਰਕਰਾਰ ਰਖਵਾਉਣ ਵਾਸਤੇ ਸਮੂਹ ਹਿੰਦੁਸਤਾਨ ਦੇ ਭਰ ਦੇ ਲੋਕਾਂ ਨੂੰ ਇਕੱਠਾ ਕਰਕੇ ਪੰਥਕ ਕਨਵੈਨਸ਼ਨ ਬੁਲਾਈ ਜਾਏ ਔਰ ਉਹਨਾਂ ਦੀਆਂ ਸਲਾਹਾਂ ਲਈਆਂ ਜਾਣ ਔਰ ਸਾਰਿਆਂ ਨੂੰ ਇਕਜੁੱਟ ਹੋਣ ਵਾਸਤੇ ਇੱਕ ਹੋਕਾ ਦਿੱਤਾ ਜਾਏ। ਇਸ ਕਰਕੇ ਅੱਜ ਇਹ ਮੀਟਿੰਗ ਬੁਲਾਈ ਗਈ। 19 ਤਰੀਕ ਸ਼ਾਮੀ 4 ਵਜੇ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਇਹ ਮੀਟਿੰਗ ਸੱਦੀ ਜਾ ਰਹੀ ਹੈ ਔਰ ਮੈਂ ਸਮੂਹ ਸੰਗਤਾਂ ਨੂੰ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਾਂਗਾ ਕਿ ਇਸ ਕਨਵੈਨਸ਼ਨ ਦਾ ਹਿੱਸਾ ਬਣੀਏ। ਅੱਜ ਪੰਥ ਜਿਸ ਹਾਲਾਤਾਂ ਦੇ ਵਿੱਚ ਪਹੁੰਚ ਚੁੱਕਾ ਹੈ, ਅੱਜ ਪੰਥਕ ਜਿਹੜੀਆਂ ਚੁਣੌਤੀਆਂ ਸਾਨੂੰ ਮਿਲ ਰਹੀਆਂ ਨੇ, ਭਾਵੇਂ ਉਹ ਸਾਡੇ ਅੰਦਰੋਂ ਮਿਲ ਰਹੀਆਂ ਹੋਣ ਆਪਣੇ ਵਿੱਚੋਂ ਹੀ ਜਾਂ ਬਾਹਰੋਂ ਮਿਲ ਰਹੀਆਂ ਹੋਣ, ਮਗਰ ਇਹਨਾਂ ਪੰਥਕ ਚੁਣੌਤੀਆਂ ਨੂੰ ਸਾਹਮਣਾ ਕਰਨ ਵਾਸਤੇ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਸੋ 19 ਫਰਵਰੀ ਨੂੰ ਲੱਖੀ ਸ਼ਾਹ ਵਣਜਾਰਾ ਹਾਲ ਸ਼ਾਮੀ 4 ਵਜੇ ਇਸ ਕਨਵੈਨਸ਼ਨ ਦੇ ਵਿੱਚ ਹਿੱਸਾ ਬਣਨ ਮੈਂ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ।
कौन कौन इस कन्वेंशन में शामिल हो रहा है और जी, क्या क्या इसमें जो विचार है वो रखे जाएंगे?
ਦੇਖੋ, ਅਸੀਂ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਂ ਨੂੰ ਵੀ ਬੁਲਾ ਰਹੇ ਹਾਂ। ਇਹਦੇ ਵਿੱਚ ਵੱਡੀਆਂ ਜਥੇਬੰਦੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਨੂੰ ਵੀ ਬੁਲਾਵਾਂਗੇ। ਜਿਹੜੇ ਵੱਡੇ ਸੰਪਰਦਾਵਾਂ ਨੇ, ਉਹਨਾਂ ਨੂੰ ਵੀ ਸੱਦਾ ਦੇ ਰਹੇ ਹਾਂ।